ਜਾਨਵਰਾਂ ਦੀ ਦੇਖਭਾਲ, ਸਾਜ ਸੰਭਾਲ, ਪ੍ਰੇਮ ਪਿਆਰ, ਇਹ ਇਨਸਾਨ ਦੇ ਨਾ ਜੀਵਨ ਤੋਂ ਹਮੇਸ਼ਾ ਤੋਂ ਚੱਲਿਆ ਆ ਰਿਹਾ। ਜਦੋਂ ਦਾ ਇਨਸਾਨ ਮੇਰੇ ਖਿਆਲ ਸਿਵਲਾਈਜ਼ਡ ਵੀ ਨਹੀਂ ਹੋਇਆ ਸੀਗਾ, ਉਹਦਾ ਪਹਿਲਾ ਸਾਥੀ ਜਾਨਵਰ ਹੀ ਰਿਹਾ ਹੋਏਗਾ। ਅੱਜ ਦੇ ਟਾਈਮ 'ਚ ਵੀ ਲੋਕ ਨਾ ਜਾਨਵਰ ਨੂੰ ਐਜ਼ ਐਨ ਉਪਾਅ ਟਰੀਟ ਕਰਨ ਦੀ ਕੋਸ਼ਿਸ਼ ਕਰਦੇ ਆ। ਗਾਂ ਨੂੰ ਇਹ ਚੀਜ਼ ਖਵਾ ਦਿਓ, ਕੁੱਤਾ ਪਾਲ ਲਓ, ਪੰਛੀ ਨੂੰ ਫੜ ਕੇ ਘਰੇ ਰੱਖ ਲਓ, ਉਹਦੇ ਨਾਲ ਕੋਈ ਉਪਾਅ ਹੋ ਜਾਏਗਾ। ਮੈਂ ਤੁਹਾਨੂੰ ਇਹਦੀ ਡਿਟੇਲ 'ਚ ਸਮਝਾਉਣਾ। ਹਾਲਾਂਕਿ ਘਰੇ ਘੋੜੀ ਰੱਖਣਾ, ਘੋੜੇ ਪਾਲਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਕਹਿੰਦੇ ਆ ਜਿਹਦੇ ਘਰੇ ਘੋੜੀ ਹੋਵੇ, ਉਹ ਬੰਦਾ ਕਦੇ ਗਰੀਬ ਨਹੀਂ ਹੋ ਸਕਦਾ, ਗਰੀਬ ਤੋਂ ਵੀ ਅਮੀਰ ਕਰ ਦਿੰਦੀ ਹੈ। ਬਟ ਘੋੜਾ ਅਮੀਰੀ ਲਈ ਨਹੀਂ ਪਾਲਣਾ ਚਾਹੀਦਾ। ਘੋੜਾ ਪਾਲਣ ਨਾਲ ਜ਼ਰੂਰ, ਘੋੜੀ ਘਰੇ ਰੱਖਣ ਨਾਲ ਇਨਸਾਨ ਫਾਈਨੈਂਸ਼ੀਅਲੀ ਬੈਨੀਫਿਟ ਬਹੁਤ ਗੈਟ ਕਰਦਾ ਹੈ, ਬਟ ਰੱਖਣਾ ਪਰਿਵਾਰਕ ਮੈਂਬਰ ਨਾਲ ਨਹੀਂ ਚਾਹੀਦਾ ਹੈ। ਤੋਤਾ ਕਦੇ ਵੀ ਘਰੇ ਪਾਲਣਾ ਨਹੀਂ ਚਾਹੀਦਾ। ਤੋਤੇ ਨੂੰ ਜੇ ਤੁਸੀਂ ਕੈਦ ਕਰਕੇ ਘਰੇ ਰੱਖਦੇ ਹੋ, ਇਹਦੇ ਨਾਲ ਤੁਹਾਡਾ ਕਾਰੋਬਾਰ ਖਰਾਬ ਹੋਏਗਾ। ਇਹਦਾ ਸਿੱਧਾ ਸੰਬੰਧ ਬੁੱਧ ਦੇ ਨਾਲ ਹੈ, ਪਲੈਨਟ ਮਰਕਰੀ ਦੇ ਨਾਲ। ਜਿਹਦਾ ਮਰਕਰੀ ਖਰਾਬ ਹੋ ਜਾਏ, ਉਹਦਾ ਕਾਰੋਬਾਰ ਖਰਾਬ ਹੋ ਜਾਂਦਾ ਹੈ, ਜ਼ਬਾਨ ਖਰਾਬ ਹੋ ਜਾਂਦੀ ਹੈ। ਬਿੱਲੀ ਲੋਕ ਪਾਲਦੇ ਨੇ, ਬਟ ਉਹਨੂੰ ਵਫਾਦਾਰ ਜਾਨਵਰ ਨਹੀਂ ਮੰਨਿਆ ਜਾਂਦਾ। astrology 'ਚ ਨਾ ਚੰਗਾ ਨਾ ਮਾੜਾ।